ਪੰਜਾਬ ਸਰਕਾਰ ਨੌਜਵਾਨਾਂ ਨੂੰ ਰੁਜ਼ਗਾਰ ਦੇਣ ਦੇ ਆਪਣੇ ਵਾਅਦੇ ਨੂੰ ਪੂਰਾ ਕਰ ਰਹੀ ਹੈ।
ਅੱਜ ਬਹੁਤ ਸਾਰੇ ਨੌਜਵਾਨ ਮੁੰਡੇ ਕੁੜੀਆਂ ਪੰਜਾਬ ਸਰਕਾਰ ਦੇ ਪਰਿਵਾਰ ਦੇ ਵਿੱਚ ਸ਼ਾਮਲ ਹੋ ਰਹੇ।
ਮੈਂ ਮਾਨ ਸਰਕਾਰ ਦਾ ਦਿਲ ਦੀ ਡੂੰਘਾਈ ਤੋਂ ਧੰਨਵਾਦ ਕਰਨਾ ਚਾਹੁੰਦੀ ਹਾਂ, ਕਿਉਂਕਿ ਹਰ ਸਾਲ ਐਗਜ਼ਾਮ ਆਉਂਦੇ ਆ, ਹਰ ਸਾਲ ਰਿਜ਼ਲਟ ਆਉਂਦੇ ਆ, ਲਗਾਤਾਰ ਬੱਚਿਆਂ ਨੂੰ ਅਪੋਰਚੁਨਿਟੀਜ਼ ਮਿਲਦੀਆਂ।
ਮਿਸ਼ਨ ਰੋਜ਼ਗਾਰ ਦੇ ਤਹਿਤ ਹੁਣ ਤੱਕ ਬਿਨਾਂ ਕਿਸੇ ਸਿਫਾਰਿਸ਼ ਦੇ ਵੱਖ-ਵੱਖ ਵਿਭਾਗਾਂ ਦੇ ਵਿੱਚ ਚੁਰੰਜਾ ਹਜ਼ਾਰ ਚਾਰ ਸੌ ਬਾਈ ਨੌਕਰੀਆਂ ਦਿੱਤੀਆਂ ਜਾ ਚੁੱਕੀਆਂ ਹਨ।
ਅੱਜ ਪਰ ਤੁਸੀਂ ਆਪਣਾ ਇੱਕ ਮੁਕਾਮ ਹਾਸਲ ਕਰ ਲਿਆ ਕਿ ਇਹ ਆਖਰੀ ਨੌਕਰੀ ਨਹੀਂ ਹੈ, ਆਹ ਆਖਰੀ ਸਮਝਣਾ ਵੀ ਨਹੀਂ। ਹੋਰ ਪੜ੍ਹੋ, ਜਿਵੇਂ ਕੋਈ ਮੁੰਡੇ ਨੇ ਕਿਹਾ ਤੀਜੀ ਨੌਕਰੀ ਹੈ, ਹੋਰ ਅੱਗੇ ਪੀਸੀਐਸ ਦੇ ਵੀ ਨਿਕਲਣਗੇ ਕੱਲ੍ਹ ਨੂੰ, ਯੂਪੀਐਸਸੀ ਦੇ ਸੈਂਟਰ ਖੋਲ ਰਹੇ ਆ, ਆਈਏਐਸ ਵਾਸਤੇ ਤਿਆਰੀ ਕਰ ਲਓ। ਕਿਉਂ ਆਪਾਂ ਕਿਉਂ ਨਹੀਂ ਕਰ ਸਕਦੇ ਜੀ? ਜਿਹੜੇ ਆਈਏਐਸ ਬਣਦੇ ਆ ਕੋਈ, ਉਹ ਵੀ ਤਾਂ ਆਪਣੇ ਵਰਗੇ ਹੀ ਹੈ। ਬਸ ਉਹ ਸਿਟਿੰਗ ਚਾਹੀਦੀ ਹੈ, ਪ੍ਰੋਪਰ ਮਾਹੌਲ ਚਾਹੀਦਾ ਬਸ, ਸੋ ਉਹ ਅਸੀਂ ਤੁਹਾਨੂੰ ਦੇਵਾਂਗੇ।
Dainik Savera ਟੀਵੀ ਦੇਖ ਰਹੇ ਹੋ ਤੁਸੀਂ, ਅਸੀਂ ਮੌਜੂਦ ਹਾਂ Balluana ਹਲਕਾ ਦੇ ਪਿੰਡਾਂ ਵਿੱਚ। ਤੁਹਾਨੂੰ ਦੱਸ ਦਈਏ, ਪਿਛਲੇ ਦਿਨਾਂ ਤੋਂ ਕਾਫੀ ਗਰਮੀ ਪੈ ਰਹੀ ਸੀ ਤੇ ਗਰਮੀ ਦੇ ਕਾਰਨ ਜਿਹੜਾ ਹੈਗਾ ਲੋਕਾਂ ਦੇ ਬੁਰੇ ਹਾਲਾਤ ਸੀਗੇ, ਫਸਲਾਂ ਬਰਬਾਦ ਹੋ ਰਹੀਆਂ ਸੀਗੀਆਂ, ਜੀਵ ਜੰਤੂ ਜਿਹੜੇ ਗਏ ਉਹ ਵੀ ਜਿਹੜੇ ਗਏ ਤਰਾਈ ਤਰਾਈ ਕਰ ਰਹੇ ਸੀਗੇ। ਅੱਜ ਜਿਹੜੇ ਕਿ ਇੰਦਰ ਦੇਵਤਾ ਜਿਹੜੇ ਗਏ ਕਾਫੀ ਜਿਹੜੇ ਗਏ ਕੁਛ ਅ, ਕਿਸਾਨਾਂ ਤੇ ਨਜ਼ਰ ਆਏ ਨੇ, ਕਿਉਂਕਿ ਬਾਰਿਸ਼ ਹੋਈ ਹੈ। ਬਾਰਿਸ਼ ਨਾਲ ਜਿਹੜਾ ਹੈਗਾ ਕਿਸਾਨਾਂ ਦੀ ਫਸਲਾਂ ਨੂੰ ਕਾਫੀ ਫਾਇਦਾ ਹੈਗਾ। ਆਪਾਂ ਕਿਸਾਨਾਂ ਨਾਲ ਗੱਲਬਾਤ ਕਰਾਂਗੇ ਵੀ ਕਿਹੜੀ ਕਿਹੜੀ ਫਸਲਾਂ ਨੂੰ ਜਿਹੜਾ ਹੈਗਾ ਨੁਕਸਾਨ ਹੋ ਰਿਹਾ ਸੀ ਗਰਮੀ ਦੇ ਕਾਰਨ ਤੇ ਅੱਜ ਜਿਹੜੇ ਕਿ ਇੰਦਰ ਦੇਵਤਾ ਮਿਹਰਬਾਨ ਹੋਏ ਨੇ, ਉਸ ਕਰਕੇ ਜਿਹੜੇ ਕਿ ਕਿਹੜੀ ਕਿਹੜੀ ਫਸਲਾਂ ਨੂੰ ਫਾਇਦਾ ਹੋਇਆ। ਇਹਦੇ ਨਾਲ ਤੁਹਾਨੂੰ ਦੱਸ ਦਈਏ, ਜੀਵ ਜੰਤੂ ਨੂੰ ਵੀ ਜਿਹੜੀ ਕਿ ਰਾਹਤ ਲਿੱਤੀ ਹੈ। ਅੱਜ ਜਿਹੜੀ ਹੈ ਰੌਣਕ ਵੇਖੀ ਜਾ ਰਹੀ ਹੈ, ਕਿਉਂਕਿ ਹਰਿਆਲੀ ਜਿਹੜੀ ਹੈ ਉਹ ਵੀ ਜਿਹੜੀ ਹੈ ਸਾਹਮਣੇ ਨਜ਼ਰ ਆ ਰਹੀ ਹੈ, ਕਿਉਂਕਿ ਜਿਹੜੇ ਕਿ ਪੇੜ ਦਰਖਤ ਜਿਹੜੇ ਕਿ ਸੀਗੇ ਉਹ ਵੀ ਜਿਹੜੇ ਅੱਜ ਖੁਸ਼ ਨਜ਼ਰ ਆ ਰਹੇ ਨੇ। ਆਪਾਂ ਸਾਰੀ ਜਾਣਕਾਰੀ ਉੱਥੋਂ ਦੇ ਕਿਸਾਨ ਨੇ ਉਹਨਾਂ ਨਾਲ ਗੱਲਬਾਤ ਕਰਾਂਗੇ ਵੀ ਜਿਹੜਾ ਹੈਗਾ ਬਾਰਿਸ਼ ਨਾਲ ਕਿੰਨਾ ਕੁ ਫਾਇਦਾ ਹੋਇਆ ਹੈ, ਕਿੰਨੀ ਦੇ- ਦੇਰ ਤੋਂ ਜਿਹੜੀ ਹੈ ਬਾਰਿਸ਼ ਹੋ ਰਹੀ ਹੈ, ਕਿੰਨੇ ਘੰਟੇ ਮੀਂਹ ਪਿਆ ਹੈ ਤੇ ਕਿੰਨੇ ਕਿੰਨੇ ਉਂਗਲਾਂ ਜਿਹੜੀ ਹੈ ਬਾਰਿਸ਼ ਹੋਈ ਹੈ।
ਧੰਨਵਾਦ ਜੀ ਸੋਨੂ ਜੀ, ਸਾਡੇ ਤੱਕ ਤੁਸੀਂ ਪਹੁੰਚਣ ਤੇ ਬੜੀ ਬੜੀ ਮਿਹਰਬਾਨੀ ਤੁਹਾਡੀ। ਸਾਡੇ ਜਿਹੜੀ ਤੁਸੀਂ ਆ ਕੇ ਇੱਥੇ ਗਰਾਊਂਡ ਲੈਵਲ ਦੀ ਰਿਪੋਰਟ ਦੇਖ ਰਹੇ ਹੋ, ਬਹੁਤ ਜ਼ਿਆਦਾ ਗਰਮੀ ਸੀਗੀ, ਪੰਛੀ ਵੀ ਮਰ ਰਹੇ ਸੀਗੇ ਪਾਣੀ ਤੋਂ, ਤਰਾਏ ਤਰਾਏ ਕਰ ਰਹੇ ਸੀ ਤੇ ਫਸਲਾਂ ਦਾ ਵੀ ਬੁਰਾ ਹਾਲ ਸੀਗਾ, ਜਿਵੇਂ ਨਰਮਾ, ਝੋਨਾ ਹੋ ਗਿਆ, ਆਪਣੇ ਦੂਜੇ ਸਬਜ਼ੀਆਂ ਹੋ ਗਈਆਂ, ਬੜੇ ਬੁਰੇ ਹਾਲਾਤ ਸੀਗੇ ਜੀ। ਇੰਦਰ ਦੇਵਤਾ ਨੇ ਮਿਹਰਬਾਨ ਹੋਇਆ, ਮੀਂਹ ਵਰਸਿਆ ਤੇ ਖੁਸ਼ਹਾਲੀ ਆਈ ਹੈ ਲੋਕਾਂ ਦੇ ਚਿਹਰੇ ਤੇ, ਫਸਲ ਹੋਊਗੀ ਤੇ ਲੋਕ ਆਬਾਦ ਹੋਣਗੇ।
ਜੀ, ਕਿੰਨੇ ਕੁ ਜਿਹੜੀ ਕਿ ਬਾਰਿਸ਼ ਹੋਈ ਹੈ, ਕਿੰਨੇ ਕਿੰਨੇ ਉਂਗਲਾਂ ਬਾਰਿਸ਼ ਹੋਈ ਹੈ?
ਜੀ, ਇਹ ਸਾਡੇ ਏਰੀਏ 'ਚ ਤਾਂ ਚਾਰ ਚਾਰ ਉਂਗਲਾਂ ਬਾਰਿਸ਼ ਹੋ ਗਈ ਹੈ ਜੀ। ਬਹੁਤ ਜ਼ਿਆਦਾ ਗਰਮੀ ਸੀਗੀ।
ਕਿੰਨੇ ਘੰਟੇ ਮੀਂਹ ਪਿਆ ਇੱਥੇ?
ਮੀਂਹ ਤਾਂ ਸਰ ਜੀ ਰਾਤ ਦਾ ਪੈ ਰਿਹਾ ਦੋ ਵਜੇ ਦਾ। ਰਾਤ ਗਿਆਰਾਂ ਕੁ ਵਜੇ ਹਵਾ ਚੱਲ ਪਈ ਸੀ, ਦੋ ਕੁ ਵਜੇ ਬਰਸਾਤ ਹੋਣੀ ਚਾਲੂ ਹੋਈ ਹੈ ਜੀ।
ਗਰਮੀ ਦੇ ਕਾਰਨ ਕਿਹੜੀ ਕਿਹੜੀ ਫਸਲਾਂ ਜਿਹੜੀ ਹੈਗੀ ਨੁਕਸਾਨੀਆਂ ਜਾ ਰਹੀਆਂ ਸੀ?
ਗਰਮੀ ਦੇ ਕਾਰਨ ਤਾਂ ਆਪਣੇ ਸਰ ਵੀ ਬੰਦਿਆਂ ਦਾ ਬੁਰਾ ਹਾਲਾਤ ਸੀਗੇ ਵੀ ਇੰਨੇ ਕੁ ਜ਼ਿਆਦਾ ਗਰਮੀ ਸੀਗੀ, ਆਪਾਂ ਦਸ ਮਿੰਟ ਜੇ ਕਿਸੇ ਦਰਖਤ ਥੱਲੇ ਖੜਦੇ ਸੀ ਤਾਂ ਵੀ ਪਸੀਨੋ ਪਸੀਨ ਹੋ ਜਾਂਦੇ ਸੀ, ਏਸੀ ਵੀ ਨਹੀਂ ਚੱਲ ਰਹੀ ਸੀ, ਬੜੇ ਬੁਰੇ ਹਾਲਾਤ ਸੀ ਗਰਮੀ ਨਾਲ।
ਹੂੰ ਹੂੰ
ਇੰਦਰ ਦੇਵਤਾ ਦੇ ਮਿਹਰਬਾਨ ਹੋਣ ਨਾਲ ਫਸਲਾਂ ਤੇ ਵੀ ਰੰਗਤ ਆ ਗਈ ਹੈ, ਪਸ਼ੂਆਂ ਤੇ ਵੀ ਆ ਗਈ, ਫਸਲਾਂ ਤੇ ਵੀ, ਬਾਗ ਵੀ ਸੁੱਕ ਰਹੇ ਸੀਗੇ, ਨਰਮੇ ਵੀ ਖਤਮ ਹੋ ਗਏ ਸੀ, ਸਾਰੀ ਫਸਲ ਹੀ ਖੁਸ਼ ਹੋ ਗਈ ਜੀ।
ਠੀਕ ਹੈ। ਠੀਕ ਹੈ ਜੀ।
ਚੱਲ ਜੀ, ਬਾਰਿਸ਼ ਕੁੱਲ ਮਿਲਾ ਕੇ ਵਧੀਆ ਹੀ ਹੁੰਦੀ ਆ।
ਹੂੰ ਹੂੰ
ਵੀ ਕੱਲ ਵੇਖਿਆ ਜਾਵੇ ਬਹੁਤ ਜ਼ਿਆਦਾ ਗਰਮੀ ਸੀ, ਤਪਸ਼ ਸੀਗਾ, ਤੇ ਪਰ ਅੱਜ ਵੇਖਿਆ ਜਾਵੇ ਹੁਣ ਆਪਾਂ ਆਰਾਮ ਨਾਲ ਖੜੇ ਆ, ਵਧੀਆ, ਕੋਈ ਦਰਖਤ ਦੀ ਛਾਵੇਂ ਨਹੀਂ।
ਹੂੰ ਹੂੰ
ਕੁੱਲ ਮਿਲਾ ਕੇ ਫਸਲਾਂ ਦੇ ਹਰਿਆਲੀ ਜ਼ਿਆਦਾ ਛਾ ਗਈ ਆ ਤੇ ਬੰਦੇ ਵੀ ਖੁਸ਼ ਆ ਤੇ ਬਾਰਿਸ਼ ਵਧੀਆ ਹੀ ਸੀ।
ਹੂੰ
ਹੁਣ ਤਾਂ ਮੌਕੇ ਤੁਸੀਂ ਵੇਖ ਹੀ ਸਕਦੇ ਹੋ, ਠੰਡੀ ਹਵਾ ਚੱਲ ਰਹੀ ਹੈ, ਭਾਵੇਂ ਆਪਾਂ ਇੱਥੇ ਬਹਿ ਜਾਈਏ ਕੋਈ ਚੱਕਰ ਨਹੀਂਗਾ ਤੇ ਵਧੀਆ ਅੱਜ ਦਾ ਦਿਨ ਦਾ ਮੌਸਮ।
ਹੂੰ ਹੂੰ ਠੀਕ।
Balluana ਹਲਕਾ ਤੋਂ Dainik Savera ਟੀਵੀ ਲਈ ਸੋਨੂ ਸ਼ਾਹ ਦੀ ਰਿਪੋਰਟ।